ਮੱਗੀ ਦਾ ਸਾਡੇ ਬਾਜੂ ਗੱਸਸਟੀ ਸਾਹਿਬਾ ਤੋਂ ਤੇ ਸੀਨੀਅਰ ਅਫਸਰ ਨੂੰ ਜੀ ਆਇਆਂ ਨੂੰ ਕਿਤਾਬਾਂ ਜਿਹੜੀ ਇਸ ਕਾਇਮ ਦੀ ਪਹੋੜੇ ਦੋਸ਼ੀ ਆ ਉਹ ਮੈਂ ਚੱਲ ਰਹੀ ਸੀ ਉਹ ਫੜੇ ਨੇ ਜਿਨ੍ਹਾਂ ਦੇ ਵਿੱਚ ਹਾਲ ਹੀ ਵਿੱਚ ਥੋੜਾ ਸਮਾਂ ਪਹਿਲਾਂ ਇੱਕ ਆਦਮੀ ਕਤਲ ਹੋਈ ਸੀ ਆ ਉਹਨੇ ਆਪਣੀ ਘਰ ਵਾਲੀ ਨੂੰ ਆਪਣੇ ਅਲੋਪ ਪਾਰ ਕੇ ਸੁਟ ਗਿਆ ਜੰਦਰ ਪਰ ਉਹਦੀ ਜਾਂਚ ਪਰ ਬਚ ਗਈ ਉਹ 300 ਸਾਰੇ ਪਰਚੇ ਚ ਪੜਿਆ ਸੀ ਵਿਰਾਵਾ ਬਨਾਨ ਸਾਈਡ ਤੋਂ ਦੂਸਰਾ ਦੋ ਕਿ ਚੋਰਾਂ ਦੇ ਗੈਂਗ ਖੜੇ ਆ ਜੀ ਇੱਕ ਮੱਝਾ ਚੋਰੀ ਕਰਨ ਵਾਲਾ ਗੈਂਗ ਸਾਡੇ ਨਵਾਂ ਬਿੰਦ ਚੌਕੀ ਇੰਚਾਰਜ ਅਲਸ਼ਪਾਲ ਜੀ ਨੇ ਫੜਿਆ ਉਹ ਮੱਝਾ ਬਰਾਮਦ ਕਰਕੇ ਤੇ ਉਹਨਾਂ ਦੇ ਵਾਰਸਾਂ ਦੇ ਮਾਲਕਾਂ ਦੇ ਸ਼ਿਕਾਇਤ ਕਰ ਦਿੱਤੀਆਂ ਗਈਆਂ ਉਹ ਖੁਸ਼ੀ ਦਾ ਸੱਜਿਆ ਇਸ ਤੋਂ ਇਲਾਵਾ ਇਧਰ ਧਾਰੜ ਸਾਈਡ ਆ ਪਿੰਡਾਂ ਦੇ ਵਿੱਚ ਧਾਰਾ ਦੇ ਟਰਾਂਸਫਾਰਮਰ ਮੋਟਰਾਂ ਦੀ ਚੋਰੀ ਵਾਲੇ ਵੀ ਉਹ ਦੋ ਮੁੱਤ ਦੋ ਮੁੱਤ ਫੜੇ ਆ ਉਹ ਵੀ ਜਿਹੜੇ ਕੁਆੜੀਆਂ ਨੂੰ ਸਮਾਨ ਵੇਚਦੇ ਸੀ ਉਹ ਕੁਆੜੀਆਂ ਨੂੰ ਅਰੈਸਟ ਕੀਤਾ ਤਾਂ ਸਮਾਨ ਵੀ ਬਰਾਮਦ ਹੋਇਆ ਇਸ ਤੋਂ ਅਗੇ ਆਪਾਂ ਚੱਲਦੇ ਹਾਂ ਜੀ ਜਿਹੜਾ ਡਰਗ ਨਾਲ ਰਿਲੇਟਡ ਪੰਜਾਬ ਸਰਕਾਰ ਵੱਲੋਂ ਚੱਲ ਰਹੀ ਆ ਉਹਦੇ ਵਿੱਚ ਵੀ ਸਾਡੀ ਟੀਮ ਨੇ ਸਰਪਤਾਹਾਂ ਸੀ ਕੀਤੀ ਹੈ ਇੱਥੇ ਇੱਕ ਗੱਲ ਵੀ ਜਿਹੀ ਘਟੂਨਾਮ ਸੀਗਾ ਉਹਦੇ ਕੋਲ ਰੌਕਡਾਊਨ ਕੀਤੀ ਆ ਪੂਰੀ ਵੀ ਅਰੈਸਟ ਕਰ ਲਿਆ ਤੇ ਥੋੜੇ ਦਿਨ ਪਹਿਲਾਂ ਤਿੰਦਰ ਪਹਿਲਾਂ ਹੀ ਨੰਗਲ ਗਰੂਪ ਵੀ ਇੱਕ ਤਰੇਲੂ ਚੜ੍ਹੇ ਨੂੰ ਲੈ ਕੇ ਉਹਦੇ ਪੂਜਲੀ ਦੇ ਬੇ ਸਾਥੀ ਆਏ ਉਹ ਗੋਲੀਆਂ ਚਲਾ ਕੇ ਭੱਜ ਗਏ ਸੀ ਜੇ ਜਗਮੀ ਹੋਏ ਤਿੰਨ ਬੰਦੇ 8 ਬੰਦਿਆਂ ਦੇ ਅਪੀਅਰ ਦਰਜ ਕੀਤੇ ਜਿਨ੍ਹਾਂ ਚੋਂ 4 ਬੰਦੇ ਉਹਨਾਂ ਚ ਅਰੈਸਟ ਹੋ ਚੁੱਕੇ ਨੇ ਸਰ ਇਹਨਾਂ ਸਾਰਿਆਂ ਦੇ ਵਿੱਚ ਮੁੱਢੀ ਤਪੀਖੀ ਸਾਹਮਣੇ ਆਉਂਦਾ ਹੈ ਗੁਲੀ ਤਪੀਖ ਜਿਹੜੇ ਡਰੱਗ ਵੇਚੇਦਾ ਜੀ ਉਹ ਡਰੱਗ ਤੇ ਬਿਲਕੁਲ ਸਖਤੀ ਨਾਲ ਹਰ ਕ੍ਰਾਈਮ ਨੂੰ ਬੜੀ ਸਖਤੀ ਨਾਲ ਇਹ ਨਿਯਾਇਨ ਅਧਿਕਾਰਾਂ ਦੇ ਇਹ ਤਰ੍ਹਾਂ ਦੇ ਵੀ ਆ ਜਿਹੜੇ ਆ ਗੋਡਾ ਗੱਦੀ ਜਾਂ ਗੁਲੀਆਂ ਦਲਾਉਂਦੇ ਜੀ ਬਿਲਕੁਲ ਬਖਸ਼ੀ ਨਹੀਂ ਜਾਣਗੇ ਤੇ ਬਿਲਕੁਲ ਕਿਸ ਤਰ੍ਹਾਂ ਦਾ ਲਾਉਡ ਆਊਟ ਕਰਾਉ ਨਹੀਂ ਹੁੰਦਾ ਜਿਹੜੇ ਕੱਲ ਤਾਰਾ ਬੜਦੇ ਪਿੰਡ ਵਾਲਿਆਂ ਨੇ ਫੜਾਇਆ ਮੈਂ ਕਿ ਸ਼ਾਮਾ ਪਾਣੀ ਸੁਦਾ ਮਾਮਲਾ ਦਰਜ ਕਰਕੇ ਜਿੱਥੇ ਤਾਰਾ ਇਹਨਾਂ ਵੇਚੀਆਂ ਉਹ ਤਾਰਾ ਵੀ ਬਰਾਮਦ ਕੀਤੀਆਂ ਉਹ ਇਸ ਗਾੜੀ ਨੂੰ ਵਿੱਚ ਐਡ ਕੀਤਾ ਸ਼ਾਮਲ ਕੀਤਾ ਜੀ ਯੋਧੀਆਂ ਚੋਰੀਆਂ ਤੇ ਬੁਰਾਈਆਂ ਤੇ ਕੁਰਕੀਆਂ ਨੂੰ ਸਖੀ ਨਾਲ ਤੇ ਵਿਆਲਾ ਪੁਲਿਸ ਦੇ ਜੱਟੇਗੀ ਤੁਹਾਡੇ ਪਬਲਿਕ ਦੇ ਸਹਾਰੇ ਰੋਪੀਆਂ ਤੇ ਪਹਿਲਾਂ ਹੀ ਪਰਚੇ ਦਰਜ ਹੋ ਗਏ ਪਹਿਲਾਂ ਵੀ ਦਰਜ ਹੈਗੇ ਨੇ ਸਾਰੇ ਰੋਪੀਆਂ ਦੇ ਨਹੀਂ ਕੁਝ ਕੁਝ ਜਿਹੜੇ ਹੈਗੇ ਨੇ ਉਹਨਾਂ ਦੇ ਪਰਚੇ ਦਰਜ ਨੇ ਇਹਨਾਂ ਦੇ ਰਿਵਾਰਡ ਲਵਾਵਾਂਗੇ ਰਿਵਾਰਡ ਲੈ ਕੇ ਹੋਰ ਕਸ਼ੀਸ਼ ਕਰਾਂਗੇ ਤੇ ਵੱਧ ਤੋਂ ਵੱਧ ਹੋਰ ਕਵਰੀਆਂ ਪਿੱਕੇ ਜਾਣਗੇ ਜਿਹੜੀ ਤੁਸੀਂ ਪਿਆ ਤਾਂ ਪੁਲੀਸ ਨੇ ਜਿਹੜਾ ਕਟ ਮਾਰ ਕੀਤੀ ਸੀ ਉਹਦੇ ਬਾਰੇ ਪੁੱਛਣਾ ਲੱਗੋ ਉਹਦੇ ਬਾਰੇ ਵੀ ਆ ਬੀਸੀ ਦੋਨੋਂ ਉਹ ਆਸ ਵਿੱਚ ਝਗੜ ਬੈ ਉਹ ਆਦੀ ਉਹਦੀ ਮਸੀਦ ਦਾ ਨਾਮ ਦਾ ਪਤਾ ਹੈ ਜੀ ਵੀਰ ਬਾਬੇ ਨਾਮ ਚੰਨੇਵਾਲ ਬੜਾ ਰਹਿਣ ਵਾਲਾ ਇਹਦੀ ਲੜਕੀ ਪਟੀਕ ਦਾ ਕੰਮ ਕਰਦੀ ਸੀ ਆਪਣਾ ਉਹਦੇ ਦੁਕਾਨ ਤੇ ਆ ਕੇ ਰਾਤ ਨੂੰ ਘੁਟਮਾਰ ਕੀਤੀ ਉਹਨੇ ਕੈਂਚੀ ਨਾਲ ਘੁੱਟਿਆ ਇਹ ਬੰਦਾ ਨੂੰ ਕਰੰਟ ਤੱਕ ਜੀ ਉਹ ਲਾਇਆ ਕਾਫੀ ਬੇਹੋਸ਼ ਹਾਲਤ ਵਿੱਚ ਛੱਡ ਗਿਆ ਉਹ ਜਦੋਂ ਪਤਾ ਲੱਗਾ ਉਹ ਦੇ ਪਰਿਵਾਰਕ ਮੈਂਬਰ ਆ ਪਰਲੇਟ ਦੇ ਸਜੂਤਨ ਪੁਲਿਸ ਨੇ ਉਹਨੂੰ ਐਟਮੈਂਟ ਟਾਇਰ ਦਾ ਇਲਾਜ ਕਰਾਇਆ ਉਹ ਦੋਸ਼ੀ ਕਾਫੀ ਸਮੇਂ ਤੋਂ ਘੁੜਾੜਾ ਚੱਲੇ ਆ ਰਿਹਾ ਸੀ ਇਹਨੂੰ ਸਾਡੀ ਟੀਮਾਂ ਮਗਰ ਲੱਗੀਆਂ ਉਹਦਾ ਭਈ ਰਾਸ਼ਟਰਪਤੀ ਨੂੰ ਕਰ ਲਿਆ ਉਹਦਾ ਰਵਾੜ ਲੈ ਕੇ ਅੱਗੇ ਹੋਰ ਕੁਛ ਨਹੀਂ ਕਰਾਂਗੇ ਨੰਬਰ ਤੇ ਜਿਹੜੀ ਜੱਦੀ ਤੇ ਕਰਾ ਦੇਣਾ ਉਹਨਾਂ ਨੇ ਉਹਦਾ ਦਾਅਵਾ ਕਰਦੇ ਨੂੰ ਮਾਮਲਾ ਸੀ ਕਿ ਉਹ ਲੜਕੀ ਗਈ ਸੀ ਚੈਟਿੰਗ ਮੇਟ ਨੂੰ ਤੇ ਮਈਆ ਬੇਜੀ ਦਾ ਤਕਰਾਰ ਹੋ ਗਿਆ ਉਹਦੇ ਭਰਾ ਆਏ ਤੇ ਆ ਕੇ ਉਹਨਾਂ ਨੇ ਬਹੁਤ ਜਿਆਦੀ ਗੁੱਟਗੱਦੀ ਕੀਤੀ ਤੇ ਫਾਇਰਿੰਗ ਵੀ ਜਦੋਂ ਪਿੰਡ ਵਾਲਿਆਂ ਕਰਕੇ ਉਹ ਗੇਟੇ ਲੱਗੇ ਫਾਇਰਿੰਗ ਕਰਕੇ ਭਾੜਿਆ ਕੋਈ ਚਲਾਈ ਉਹਦੇ ਨੇ ਅੱਠਾ ਤੇ 4 ਬੰਦੇ ਦਰਸਾ ਚੱਲੇ ਸਭ ਜਿਹੜੀਆਂ ਪਿੰਡੀਆਂ ਚੋਰੀਆਂ ਹੋਈਆਂ ਉਹਦੇ ਵਿੱਚ ਕੁਕੂ ਦਾ ਨਾਮ ਤੋਂ ਹੀ ਇੱਕੋ ਨਾਮ ਰਿਮਾਰਡ ਲੈ ਕੇ ਪਿੰਡੀਆਂ ਚੋਰੀਆਂ ਵਿੱਚ ਟ੍ਰੇਸ ਕਰਾਂਗੇ ਰਿਮਾਰਡ ਲੈ ਕੇ ਕੋਸ਼ਿਸ਼ ਕਰਾਂਗੇ ਹਰ ਹਾਲ ਪਿੰਡੀਆਂ ਟ੍ਰੇਸ ਹੋਣੀਆਂ ਤੇ ਅਜੇ ਇਹ ਚੋਰਾਂ ਦਾ ਸੱਕੀ ਨਿਕਲਿਆ ਨਹੀਂ